ਕਰنا ਹੈ ਜੀ ਫਿਰ ਅੱਜ ਰਮਜ਼ਾਨ ਸ਼ਰੀਫ ਆ ਰਿਹਾ, ਤਿਆਰੀ ਹੈ ਨਾ ਜੀ ਪੂਰੀ? ਕਹੋ ਇਨਸ਼ਾਅੱਲਾ, ਜ਼ੋਰ ਦੀ ਇਨਸ਼ਾਅੱਲਾ। ਤਿਆਰੀ ਹੈ ਰਮਜ਼ਾਨ ਦੀ ਇਨਸ਼ਾਅੱਲਾ? ਅੱਛਾ, ਇਹ ਪਤਾ ਰੋਜ਼ੇ ਕਿਉਂ ਰੱਖਣੇ ਆ? ਫਰਜ਼ ਹੈ। ਉਹ ਕਿਉਂ ਰੱਖਣੇ, ਬੋਲੋ? ਉਹ ਬੋਲੋ ਜ਼ੋਰ ਦੀ। ਫਰਜ਼ ਹੈ ਰੋਜ਼ੇ ਰੱਖਣੇ। ਤੇ ਤਿਆਰੀ ਕਰ ਰਹੇ ਹੋ ਇਨਸ਼ਾਅੱਲਾ? ਮਸੀਤਾਂ ਵਾਲੇ ਵੀ ਤਿਆਰੀ ਕਰਦੇ ਪਏ ਆ, ਮਦਰਸੇ ਵਾਲੇ ਵੀ ਤਿਆਰੀ ਕਰ ਰਹੇ, ਸਾਰਿਆਂ ਨੇ ਆਪਣਾ ਆਪਣਾ ਟਾਰਗੇਟ ਪੂਰਾ ਕਰਨਾ। ਕਿੱਦਾਂ ਦੀ ਤਿਆਰੀ ਚੱਲ ਰਹੀ ਹੈ ਬਈ? ਘਰ ਦੇ ਵਿੱਚ ਲਿਸਟ ਬਣਦੀ ਪਈ ਹੈ, ਕਿਹੜਾ ਕਿਹੜਾ ਸਮਾਨ ਆਣਾ ਹੈ ਰੋਜ਼ਿਆਂ ਤੋਂ ਪਹਿਲਾਂ। ਪੇਂਟਰਾਂ ਨੂੰ ਲੱਭਦੇ ਪਏ ਆ, ਰੰਗ ਕਰਨਾ ਹੈ। ਲੱਕੜ ਵਾਲੇ ਨੂੰ ਲੱਭਦੇ, ਕੋਈ ਦਰਵਾਜ਼ਾ ਖਿੜਕੀ ਖਰਾਬ ਹੈ, ਠੀਕ ਕਰਾ ਲਈਏ। ਬਿਜਲੀ ਦੀ ਚੀਜ਼ਾਂ ਦੇਖਦੇ ਹਾਂ, ਕਿਉਂਕਿ ਕੋਈ ਬਲਬ ਪੱਖਾ ਖਰਾਬ ਹੈ, ਠੀਕ ਹੋ ਜਾਵੇ। ਏਸੀ ਵਾਲੇ ਦੇ ਪਿੱਛੇ ਭੱਜਦੇ ਪਏ ਆਂ ਵੀ ਸਰਵਿਸ ਕਰ ਜਾ। ਨਿਆਣਿਆਂ ਨੂੰ ਦੇਖਦੇ ਪਏ ਕੱਪੜੇ ਹੈਗੇ ਆ, ਨਹੀਂ ਹੈ ਤੇ ਹੋਰ ਸਿਲਾ ਲਓ। ਘਰ 'ਚ ਤਸਬੀਹਾਂ, ਟੋਪੀਆਂ, ਮੁਸੱਲੇ ਹੈ, ਨਹੀਂ ਤਾਂ ਦਿੱਲੀਓਂ ਲੈ ਆਈਏ। ਖਜੂਰਾਂ ਆਈਆਂ ਹੋਈਆਂ ਕਿ ਨਹੀਂ? ਸਵੇਰ ਨੂੰ ਸਹਿਰੀ ਦੇ ਵਿੱਚ ਦੇਸੀ ਘਿਓ ਹੈਗਾ ਕਿ ਨਹੀਂ ਹੈਗਾ? ਫੇਨੀਆਂ ਮਿਲਣਗੀਆਂ ਕਿ ਨਹੀਂ ਮਿਲਣਗੀਆਂ? ਤਿਆਰੀਆਂ ਚੱਲ ਰਹੀਆਂ, ਨਹੀਂ ਚੱਲ ਰਹੀਆਂ? ਅੱਛਾ, ਇਹ ਸਾਡਾ ਰਮਜ਼ਾਨ ਹੈ ਹੁਣ, ਇਹ ਸਾਡਾ ਰਮਜ਼ਾਨ ਹੈ। ਅਸੀਂ ਲੱਗੇ ਹੋਏ ਹਾਂ ਖਾਣ ਪੀਣ ਦੀਆਂ ਲਿਸਟਾਂ ਬਣਾਉਣ, ਘਰ ਦੀਆਂ ਲਿਸਟਾਂ ਬਣਾਉਣ, ਰੰਗ ਰੋਗਨ ਦੀਆਂ ਲਿਸਟਾਂ ਬਣਾਉਣ, ਮਸਜਿਦ ਦੀ ਚੀਜ਼ਾਂ ਦੀਆਂ ਲਿਸਟਾਂ ਬਣਾਉਣ, ਏਸੀ ਨੂੰ ਸਰਵਿਸ ਕਰਾਉਣ, ਨਵੇਂ ਕੱਪੜੇ ਸਵਾਉਣ, ਨਵੀਆਂ ਜੁੱਤੀਆਂ ਸਵਾਉਣ, ਅਲਾਰਮ ਵਾਲੀ ਘੜੀ ਸੈੱਟ ਕਰਾਉਣ, ਆਪਣੇ ਘਰ ਦੇ ਵਿੱਚ ਸਾਜ਼ੋ ਸਾਮਾਨ ਨੂੰ ਦਰੁਸਤ ਕਰਾਉਣ। ਇਹ ਤਾਂ ਰਮਜ਼ਾਨ ਦੀ ਤਿਆਰੀ ਨਹੀਂ ਹੈ, ਇਹ ਤਾਂ ਰਮਜ਼ਾਨ ਦੀਆਂ ਜ਼ਰੂਰਤਾਂ ਆ, ਇਹ ਤਾਂ ਟਾਈਮ ਦੇ ਉੱਤੇ ਵੀ ਪੂਰੀਆਂ ਹੋ ਸਕਦੀਆਂ। ਇਹ ਤਾਂ ਰਮਜ਼ਾਨ ਦੀ ਤਿਆਰੀ ਨਹੀਂ। ਰਮਜ਼ਾਨ ਇਦਾਂ ਤਾਂ ਤਿਆਰ ਨਹੀਂ ਹੋ ਸਕਦਾ, ਇੰਨਾ ਸੌਖੇ ਤਾਂ ਨਹੀਂ ਰੋਜ਼ੇ। ਕੁਰਾਨ ਪਾਕ ਚ ਮੁਹੰਮਦ ਰਸੂਲੁੱਲਾਹ ਦੇ ਉੱਤੇ ਰੋਜ਼ੇ ਫਰਜ਼ ਹੋਣ ਦਾ ਜਦ ਹੁਕਮ ਆਇਆ ਔਰ ਪਿਆਰੇ ਪੈਗੰਬਰ ਨੇ ਜਦ ਮੁਸਲਮਾਨਾਂ ਨੂੰ ਰਮਜ਼ਾਨ ਦੀ ਫਜ਼ੀਲਤ ਦੱਸੀ ਵੀ ਰੋਜ਼ੇ ਰੱਖਣੇ ਕਾਹਤੇ ਹੈ, ਅੱਲਾਹ ਤਾਲਾ ਤੁਹਾਨੂੰ ਭੁੱਖਾ ਕਿਉਂ ਰਖਵਾਣਾ ਚਾਹੁੰਦਾ ਹੈ ਜੀ? ਪਤਾ ਤਾਂ ਲੱਗੇ, 2 ਅਰਬ ਲੋਕ ਘੱਟ ਨਹੀਂ ਹੁੰਦੇ, 200 ਕਰੋੜ, 200 ਕਰੋੜ ਲੋਕੀ ਸਹਿਰੀ ਖਾਂਦੇ ਨੇ, ਸਾਰੀ ਦਿਹਾੜੀ ਭੁੱਖੇ, ਸਹਿਰੀ ਖਾਂਦੇ ਨੇ, ਸਾਰੀ ਦਿਹਾੜੀ ਪਿਆਸੇ, ਸਹਿਰੀ ਖਾਂਦੇ ਨੇ, ਸਾਰੀ ਦਿਹਾੜੀ ਅੰਨ ਨਹੀਂ ਖਾਣਾ, ਸਾਰੀ ਦਿਹਾੜੀ ਪਾਣੀ ਦਾ ਕਤਰਾ ਗਲੇ ਚੋਂ ਥੱਲੇ ਨਾ ਉਤਰ ਜਾਵੇ। ਉਹ ਵੀ ਇਹ ਐਡਾ ਵੱਡਾ ਜੁਗਾੜ ਕੀਤਾ ਕੀ ਹੈ? ਮਤਲਬ ਕੀ ਹੈ ਇਹਦਾ? ਅੱਲਾਹ ਦੇ ਨਬੀ ਅਲੈਹਿੱਸਲਾਮ ਤੁਹਾਡੇ ਤੋਂ ਚਾਹੁੰਦੇ ਕੀ ਹੈ? ਰੋਜ਼ੇ ਦਾ ਮਤਲਬ, ਰੋਜ਼ਾ ਰੱਖਿਆ ਕਿਉਂ ਗਿਆ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਚੱਲਾਂ, ਸਭ ਤੋਂ ਪਹਿਲਾਂ ਰੋਜ਼ਾ ਸ਼ੁਰੂ ਕਿੱਦਾਂ ਹੋਇਆ। ਆਦਮ ਅਲੈਹਿੱਸਲਾਮ ਦੀ ਔਲਾਦ ਚੋਂ ਇੱਕ ਬਾਦਸ਼ਾਹ ਸੀਗਾ। ਉਸ ਬਾਦਸ਼ਾਹ ਦਾ ਦੇਸ਼ ਸੀਗਾ ਬਹੁਤ ਵੱਡਾ, ਕਈ ਹਜ਼ਾਰ ਕਿਲੋਮੀਟਰ 'ਚ ਫੈਲਿਆ ਹੋਇਆ ਸੀ। ਉਸ ਦੇਸ਼ ਦੇ ਇੱਕ ਹਿੱਸੇ 'ਚ ਪੈ ਗਿਆ ਕਹਿਤ, ਕਹਿਤ ਪੈ ਗਿਆ, ਮਤਲਬ ਫਸਲਾਂ ਨਹੀਂ ਹੋਈਆਂ।
ਰੋਟੀ ਮੁੱਕ ਗਈ, ਅਨਾਜ ਮੁੱਕ ਗਿਆ, ਸ਼ੱਕਰ ਮੁੱਕ ਗਈ। ਬਾਦਸ਼ਾਹ ਦੀ ਕੈਬਨਿਟ 'ਚ ਜਦੋਂ ਸ਼ਿਕਾਇਤ ਆਈ ਕਿ ਜੀ ਆਪਣੇ ਦੇਸ਼ ਦਾ ਜਿਹੜਾ ਪੱਛਮੀ ਏਰੀਆ ਹੈ, ਉਹ 'ਚ ਕਹਿਤ ਪੈ ਗਿਆ, ਕੀ ਕਰੀਏ? ਬਾਦਸ਼ਾਹ ਨੇ ਵਜ਼ੀਰਾਂ ਨੂੰ ਪੁੱਛਿਆ ਕਿ ਜਿਸ ਹਿੱਸੇ 'ਚ ਅਸੀਂ ਰਹਿੰਦੇ ਹਾਂ, ਇੱਥੇ ਕੀ ਹਾਲ ਹੈ? ਉਹ ਕਹਿੰਦੇ ਜੀ ਆਪਣੇ ਕੋਲ ਤਾਂ ਵਾਧੂ ਹੈ ਸਾਰੀਆਂ ਚੀਜ਼ਾਂ। ਕਹਿੰਦਾ ਫਿਰ ਆਪਾਂ ਏਦਾਂ ਕਰਦੇ ਹਾਂ ਕਿ ਆਪਾਂ ਲੋਕੀ ਜਦ ਤੱਕ ਉੱਥੇ ਨਵੇਂ ਮੌਸਮ ਦੀ ਫਸਲ ਨਹੀਂ ਆਂਦੀ, ਆਪਾਂ ਸਾਰੇ ਇੱਕ ਟਾਈਮ ਖਾਣਾ ਖਾਂਦੇ ਹਾਂ ਔਰ ਇੱਕ ਟਾਈਮ ਦਾ ਖਾਣਾ ਸਾਰਾ ਉਸ ਸੂਬੇ ਦੇ ਵਿੱਚ ਭੇਜਦੇ ਹਾਂ ਜਿੱਥੇ ਕਹਿਤ ਪਿਆ ਹੋਇਆ। ਚੁਨਾਂਚੇ ਰਸਮ ਸ਼ੁਰੂ ਹੋਈ ਕਿ ਕਹਿਤ ਪੈ ਗਿਆ ਤੇ ਕੋਈ ਗੱਲ ਨਹੀਂ, ਇੱਕ ਹਿੱਸੇ ਦਾ ਖਾਣਾ ਉੱਧਰ ਜਾਣ ਲੱਗ ਪਿਆ। ਅੱਲਾਹ ਤਾਲਾ ਨੂੰ ਉਹਦੀ ਇਹ ਅਦਾ ਪਸੰਦ ਆ ਗਈ, ਫਰਮਾਇਆ, ਇਹ ਤਾਂ ਸਵਾਬ ਦਾ ਕੰਮ ਹੈ, ਇਹ ਤਾਂ ਨੇਕੀ ਦਾ ਕੰਮ ਹੈ। ਆਪ ਭੁੱਖੇ ਰਹਿਣਾ, ਦੂਸਰਿਆਂ ਨੂੰ ਖਿਲਾਣਾ, ਇਹ ਨੇਕੀ ਹੋ ਗਈ। ਅੱਲਾਹ ਤਾਲਾ ਨੂੰ ਇਹ ਅਮਲ ਪਸੰਦ ਆਇਆ। ਲੇਕਿਨ ਜਦ ਮੁਹੰਮਦ ਰਸੂਲੁੱਲਾਹ ਦੀ ਉਮਤ ਆਈ, ਅੱਲਾਹ ਤਾਲਾ ਨੇ ਰੋਜ਼ੇ ਸਾਡੇ ਤੇ ਫਰਜ਼ ਕੀਤੇ ਗਏ ਤੇ ਇਹਨਾਂ ਰੋਜ਼ਿਆਂ ਨੂੰ ਹੋਰ ਚੰਗਾ ਬਣਾ ਕੇ, ਇਹਨਾਂ ਰੋਜ਼ਿਆਂ ਨੂੰ ਹੋਰ ਸੰਵਾਰ ਕੇ, ਇਹਨਾਂ ਰੋਜ਼ਿਆਂ ਨੂੰ ਹੋਰ ਖੂਬਸੂਰਤ ਕਰ ਕੇ, ਇਹਨਾਂ ਰੋਜ਼ਿਆਂ ਦੇ ਮਕਸਦ ਨੂੰ ਤਾਕਤਵਰ ਕਰ ਕੇ, ਇਹਨਾਂ ਰੋਜ਼ਿਆਂ ਦੇ ਆਈਡੀਅਲ ਨੂੰ ਵਧੀਆ ਬਣਾ ਕੇ ਸਾਨੂੰ ਦਿੱਤਾ ਗਿਆ ਔਰ ਇਹਨੂੰ ਇੰਨਾ ਫਾਇਦੇਮੰਦ ਬਣਾ ਦਿੱਤਾ ਗਿਆ ਕਿ ਉਹ ਹਜ਼ਾਰਾਂ ਸਾਲ ਪਹਿਲੇ ਦੇ ਰੋਜ਼ੇ ਤੋਂ ਵੀ ਅੱਜ ਦਾ ਰੋਜ਼ਾ ਜਿਹੜਾ ਹੈ, ਉਹ ਜ਼ਿਆਦਾ ਫਾਇਦੇਮੰਦ ਹੈ, ਜ਼ਿਆਦਾ ਤਾਕਤਵਰ ਹੈ, ਜ਼ਿਆਦਾ ਇੱਜ਼ਤ ਵਾਲਾ ਹੈ, ਜ਼ਿਆਦਾ ਅੱਲਾਹ ਨੂੰ ਪਸੰਦ ਹੈ। ਤਾਂ ਹੀ ਤਾਂ ਅੱਲਾਹ ਤਾਲਾ ਨੇ ਕਿਹਾ ਨਾ ਬਈ ਸਾਰੀ ਚੀਜ਼ਾਂ ਦਾ ਫਾਇਦਾ ਤਾਂ ਗਿਣ ਕੇ ਦਵਾਂਗੇ, ਰੋਜ਼ੇ ਦੀ ਜਜ਼ਾ ਅੱਲਾਹ ਫਰਮਾਂਦੇ ਮੈਂ ਆਪ ਦੇਣੀ, ਖੁਦ ਦੇਣੀ ਹੈ। ਤੇ ਕਿਉਂ ਰੱਖਿਆ ਰੋਜ਼ਾ? ਰੋਜ਼ੇ ਦੀ ਤਿਆਰੀ ਕਿਉਂ ਰੱਖੀ ਗਈ?
इसमें ਮੱਛਰ ਗਿਰ ਗਿਆ।
ਕੋਈ ਗੱਲ ਨਹੀਂ। ਰੋਜ਼ੇ ਦੀ ਤਿਆਰੀ ਕਿਉਂ ਰੱਖੀ ਗਈ? ਕਿਉਂਕਿ ਪਿਆਰੇ ਪੈਗੰਬਰ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਚਾਹੁੰਦੇ ਨੇ ਕਿ ਰੋਜ਼ਾ, ਨਬੀ ਅਲੈਹਿੱਸਲਾਮ ਨੇ ਫਿਰ ਉਹਨੂੰ ਸੌਖੇ ਤਰੀਕੇ ਨਾਲ ਬਿਆਨ ਕੀਤਾ। ਫਰਮਾਇਆ, ਰੋਜ਼ਾ ਮੋਮਿਨ ਦੇ ਲਈ ਢਾਲ ਹੈ। ਸ਼ਮਸ਼ੀਰ ਦੇ ਨਾਲ ਢਾਲ ਨਹੀਂ ਹੁੰਦੀ, ਪੁਰਾਣੇ ਸਮੇਂ 'ਚ ਲੋਕ ਰੱਖਦੇ ਸੀ। ਫਰਮਾਇਆ, ਰੋਜ਼ਾ ਮੋਮਿਨ ਦੀ ਢਾਲ ਹੈ। ਅੱਛਾ ਜੀ, ਢਾਲ ਦਾ ਕੀ ਮਤਲਬ? ਫਰਮਾਇਆ, ਉਸ ਵਕਤ ਤੱਕ ਹੈ ਜਦ ਤੱਕ ਇਹ ਫਟ ਨਾ ਜਾਵੇ। ਜੰਗ 'ਚ ਅਗਰ ਢਾਲ ਫਟ ਜਾਂਦੀ ਸੀ, ਬੰਦਾ ਮਾਰਿਆ ਜਾਂਦਾ ਸੀਗਾ। ਫਰਮਾਇਆ, ਰੋਜ਼ਾ ਤਾਂ ਮੋਮਿਨ ਦੇ ਲਈ ਢਾਲ ਹੈ। ਅੱਲਾਹ ਦੇ ਰਸੂਲ ਜੀ, ਢਾਲ ਹੈ, ਕਿੱਦਾਂ ਦੀ ਢਾਲ ਹੈ? ਫਰਮਾਇਆ, ਗੁਨਾਹਾਂ ਤੋਂ ਢਾਲ ਹੈ ਨਾ ਰੋਜ਼ਾ, ਗੁਨਾਹਾਂ ਤੋਂ ਢਾਲ ਹੈ ਨਾ। ਗੁਨਾਹ ਕਿਹੜੇ? ਹਾਂ, ਆਪਾਂ ਤਾਂ ਕੋਈ ਗੁਨਾਹ ਕਰਦੇ ਹੀ ਨਹੀਂ ਹੈ ਜੀ। ਤੂੰ ਕਹ ਗੋਸ਼ਤ ਹਲਾਲ ਖਾਈਦਾ ਹੈ, ਹੈਂ ਜੀ, ਭਾਂਡੇ ਹਲਾਲ ਰੱਖੀਦੇ ਆ, ਭਾਵੇਂ 20 ਕਿਲੋਮੀਟਰ ਜਾਣਾ ਪਵੇ, ਗੋਸ਼ਤ ਤਾਂ ਹਲਾਲ ਦਾ ਲੈ ਕੇ ਆਉਣਾ। ਨਹੀਂ ਬਈ, ਉਹ ਬੋਲੋ, ਹੈਂ ਜੀ। ਬਹਿਲੋਲ ਦਾਨਾ ਨੇ ਕਿਹਾ, ਗੋਸ਼ਤ ਹਲਾਲ ਦਾ ਖਾਈ ਜਾਂਦੇ ਹੋ, ਉਹ ਜਿਹੜੇ ਪੈਸਿਆਂ ਨਾਲ ਖਰੀਦਿਆ, ਘੱਟੋ ਘੱਟ ਉਹ ਤਾਂ ਹਲਾਲ ਦੇ ਹੋਣ, ਹਰਾਮ ਦੇ ਪੈਸਿਆਂ ਨਾਲ ਖਰੀਦਿਆ ਗੋਸ਼ਤ ਹਲਾਲ ਦਾ ਨਹੀਂ ਹੋ ਸਕਦਾ।
ਪਹਿਲਾਂ تاں ਪੈਸਾ ਹਲਾਲ ਦਾ ਹੋਣਾ ਚਾਹੀਦਾ ਨਾ ਜੀ। ਅੱਛਾ, ਆਓ ਰੋਜ਼ੇ ਦੇ ਉੱਤੇ ਚੱਲਦੇ। ਪਿਆਰੇ ਪੈਗੰਬਰ ਨੇ ਰੋਜ਼ੇ ਫਰਜ਼ ਹੋ ਗਏ। ਕਿਉਂ ਫਰਜ਼ ਹੋਏ? ਪਹਿਲੀ ਗੱਲ ਤਾਂ ਇਹ 11 ਮਹੀਨੇ ਤੋਂ ਬਾਅਦ ਇੱਕ ਮਹੀਨਾ ਰੋਜ਼ਿਆਂ ਦਾ ਆਇਆ। ਕਿਉਂ? ਸਰਵਿਸ ਕਰਨੀ ਹੈ ਗੱਡੀ ਦੀ, ਗੱਡੀ ਦੀ ਸਰਵਿਸ ਕਰਨੀ ਹੈ। 24 ਘੰਟੇ ਜਿਹੜੀ ਗੱਡੀ ਚੱਲਦੀ ਪਈ ਹੈ, ਹੁਣ ਇਹਨੂੰ ਸਰਵਿਸ ਹੋਣੀ ਹੈ ਇਹਦੀ। ਸਰਵਿਸ ਕਿਸ ਗੱਲ ਦੀ? ਇਹਨੂੰ ਹੁਣ ਰੋਕਣਾ ਹੈ ਗਲਤ ਪਾਸੇ ਜਾਣ ਤੋਂ। ਰੋਜ਼ਾ ਰੱਖਣ ਦਾ ਮਤਲਬ, ਫਰਮਾਇਆ ਨਬੀ ਅਲੈਹਿੱਸਲਾਮ ਨੇ ਕਿ ਅੱਲਾਹ ਦੇ ਉੱਤੇ ਯਕੀਨ ਰੱਖ ਕੇ ਜਿਹਨੇ ਈਮਾਨਦਾਰੀ ਨਾਲ ਰੋਜ਼ਾ ਰੱਖਿਆ, ਪਿਆਰੇ ਪੈਗੰਬਰ ਕੀ ਚਾਹੁੰਦੇ? ਜਿਹਨੇ ਆਪਣੇ ਰੋਜ਼ੇ ਨੂੰ ਖਰਾਬ ਨਹੀਂ ਕੀਤਾ। ਕਿੱਦਾਂ ਖਰਾਬ ਹੋ ਜਾਂਦਾ ਜੀ ਰੋਜ਼ਾ? ਹੁਣ ਸੁਣੋ, ਤੁਹਾਨੂੰ ਭੁੱਖਾ ਤਾਂ ਰਖਵਾਇਆ ਕਿ ਸਹਿਰੀ ਕਰ ਲਓ, ਉਸ ਤੋਂ ਬਾਅਦ ਪਾਣੀ ਵੀ ਨਹੀਂ ਪੀਣਾ। ਕਿਉਂ? ਕਿਉਂਕਿ ਜਦ ਤੁਸੀਂ ਰੋਜ਼ਾ ਰੱਖ ਕੇ ਸੌਂਗੇ, ਰੋਜ਼ਾ ਰੱਖ ਕੇ ਉੱਠੋਗੇ, ਰੋਜ਼ਾ ਰੱਖ ਕੇ ਸੜਕ ਤੇ ਜਾਓਗੇ, ਰੋਜ਼ਾ ਰੱਖ ਕੇ ਕਾਰੋਬਾਰ ਕਰੋਗੇ, ਰੋਜ਼ਾ ਰੱਖ ਕੇ ਵਪਾਰ 'ਚ ਜਾਓਗੇ, ਰੋਜ਼ਾ ਰੱਖ ਕੇ ਨੌਕਰੀ ਕਰੋਗੇ, ਤੇ ਤੁਹਾਡੇ ਦਿਮਾਗ 'ਚ ਇੱਕੋ ਹੀ ਗੱਲ ਆਣੀ ਬਾਰ-ਬਾਰ, ਕੀ? ਕਿ ਮੈਂ ਰੋਜ਼ੇ ਨਾਲ। ਕਿਉਂ ਆਣੀ ਹੈ ਗੱਲ? ਕਿਉਂਕਿ ਖਾਣਾ ਪੀਣਾ ਮਨ੍ਹਾ ਹੈ। ਅਗਰ ਖਾਣਾ ਪੀਣੇ ਦੀ ਇਜਾਜ਼ਤ ਹੁੰਦੀ, ਫਿਰ ਤੁਹਾਨੂੰ ਧਿਆਨ ਨਹੀਂ ਰਹਿਣਾ ਸੀ ਕਿ ਮੈਂ ਰੋਜ਼ੇ ਨਾਲ ਹਾਂ। ਪੇਟ ਨੂੰ ਰੋਕਤਾ ਖਾਣ ਪੀਣ ਤੋਂ, ਤਾਕਿ ਤੁਹਾਨੂੰ ਐਂ ਲੱਗੇ ਵੀ ਮੈਂ ਅੱਜ ਅਲੱਗ ਹਾਂ ਦੁਨੀਆ 'ਚ। ਰੋਜ਼ਾ ਰੱਖ ਕੇ ਜਦੋਂ ਆਪਾਂ ਜਾਂਦੇ ਹਾਂ, ਬਾਹਰ ਹਜ਼ਾਰਾਂ ਲੋਕ ਹੁੰਦੇ ਆ, ਉਹਨਾਂ 'ਚ ਇੱਕ ਰੋਜ਼ੇਦਾਰ ਹੁੰਦਾ ਹੈ, ਸਾਰੇ ਦੇਖਣ ਨੂੰ ਇੱਕੋ ਜਿਹੇ ਹੈ, ਲੇਕਿਨ ਉਸ ਕੱਲੇ ਰੋਜ਼ੇਦਾਰ ਨੂੰ ਪਤਾ ਹੈ ਕਿ ਮੈਂ ਸਭ ਤੋਂ ਅਲੱਗ ਹਾਂ, ਕਿਉਂਕਿ ਮੈਂ ਖਾ ਪੀ ਨਹੀਂ ਸਕਦਾ। ਇਹ ਗੱਲ ਦਾ ਅਹਿਸਾਸ ਕਰਾਉਣ ਲਈ ਪਹਿਲਾਂ ਭੁੱਖਾ ਰੱਖਿਆ ਕਿ ਤੂੰ ਇਸ ਗੱਲ ਨੂੰ ਸਮਝ ਲਾ ਕਿ ਤੂੰ ਸਭ ਤੋਂ ਅਲੱਗ ਹੋ ਗਿਆ ਅੱਜ। ਇੱਕ ਦਿਨ ਲਈ ਤੈਨੂੰ ਸਭ ਤੋਂ ਅਲੱਗ ਕਰ ਦਿੱਤਾ ਗਿਆ। ਅੱਛਾ, ਅਲੱਗ ਕੀ ਕਰ ਦਿੱਤਾ ਗਿਆ? ਸਿਰਫ ਖਾਣ ਪੀਣ ਤੋਂ ਤਾਂ ਨਹੀਂ ਨਾ ਅਲੱਗ ਕੀਤਾ। ਹੁਣ ਸੁਣੋ, ਰਸੂਲੁੱਲਾਹ ਨੇ ਜਿਸ ਗੱਲ ਲਈ ਤੁਹਾਨੂੰ ਅਲੱਗ ਕੀਤਾ, ਉਹ ਕੀ ਗੱਲ ਹੈ? ਹੁਕਮ ਹੋਇਆ, ਪਿਆਰੇ ਪੈਗੰਬਰ ਦਾ ਹੁਕਮ ਹੈ, ਰੋਜ਼ਾ ਰੱਖ ਲਿਆ? ਹਾਂ ਜੀ, ਰੋਜ਼ਾ ਰੱਖ ਲਿਆ। ਅੱਛਾ ਫਿਰ ਪੁੱਤਰਾ, ਅੱਖਾਂ ਦਾ ਵੀ ਰੋਜ਼ਾ ਹੈ। ਤੁਸੀਂ ਸਮਝੀ ਜਾਣੇ ਹੋ ਪਾਣੀ ਪੀਣ ਨਾਲ ਰੋਜ਼ਾ ਟੁੱਟ ਜਾਣਾ। ਨਹੀਂ, ਨਹੀਂ। ਕੋਈ ਭੁਲੇਖੇ ਨਾਲ ਖਾ ਲਵੇ, ਭੁਲੇਖੇ ਨਾਲ ਪਾਣੀ ਪੀ ਲੇ, ਭਾਵੇਂ 2 ਲੀਟਰ ਜੂਨ ਦੇ ਮਹੀਨੇ 'ਚ, ਉਹਦਾ ਰੋਜ਼ਾ ਨਹੀਂ ਟੁੱਟਿਆ। ਅੱਲਾਹ ਫਰਮਾਂਦੇ, ਅਸੀਂ ਖਿਲਾਇਆ, ਅਸੀਂ ਪਿਲਾਇਆ, ਅਗਰ ਉਹਨੇ ਭੁਲੇਖੇ ਨਾਲ ਖਾ ਪੀ ਲਿਆ, ਲੇਕਿਨ ਜਾਣ ਬੁੱਝ ਕੇ ਖਾਧਾ ਤੇ ਟੁੱਟ ਗਿਆ। ਲੇਕਿਨ ਅਸਲ ਕੀ ਹੈ? ਭੁੱਖਾ ਤਾਂ ਰੱਖਿਆ ਤਾਕਿ ਪਤਾ ਹੋਵੇ ਕੁਝ ਅਲੱਗ ਕਰ ਰਿਹਾ ਹੈ। ਅਲੱਗ ਕੀ ਕਰ ਰਿਹਾ ਹੈ? ਉਹ ਫਰਮਾਇਆ, ਤੇਰੀ ਪੁੱਤਰਾ ਅੱਖਾਂ ਦਾ ਵੀ ਰੋਜ਼ਾ ਹੈ। ਯਾ ਰਸੂਲੁੱਲਾਹ, ਅੱਖਾਂ ਦਾ ਰੋਜ਼ਾ ਹੈ? ਹਾਂ ਹਾਂ, ਅੱਖਾਂ ਦਾ ਰੋਜ਼ਾ ਹੈ। ਹੁਣ ਰੋਜ਼ਾ ਰੱਖਣ ਤੋਂ ਬਾਅਦ ਕਿਸੇ ਦੀ ਬੇਟੀ ਨੂੰ ਬਲਾਤਕਾਰ ਦੀ ਨਿਗਾਹ ਨਾਲ ਦੇਖਣਾ, ਕਿਸੇ ਦੀ ਬੇਟੀ ਨੂੰ ਜ਼ਿਨਾ ਦੀ ਨਿਗਾਹ ਨਾਲ ਦੇਖਣਾ, ਕਿਸੇ ਦੀ ਧੀ ਭੈਣ ਨੂੰ ਬੁਰੀ ਨਿਗਾਹ ਨਾਲ ਤੱਕਣਾ, ਕਿਸੇ ਦੇ ਘਰ ਵੱਲ ਅਯਾਸ਼ੀ ਦੀ ਨਿਗਾਹ ਨਾਲ ਵੇਖਣਾ। ਉਹ ਫਰਮਾਇਆ, ਜਦ ਰੋਜ਼ੇਦਾਰ ਆਪਣੀ ਅੱਖਾਂ ਨਾਲ ਗਲਤ ਦੇਖੂਗਾ ਤੇ ਰੋਜ਼ਾ ਟੁੱਟ ਗਿਆ।
ਇਹ تاں ਸਮਝੀ ਜਾਂਦਾ ਪਾਣੀ ਪੀਣ ਨਾਲ ਟੁੱਟਣਾ। ਨਹੀਂ, ਨਹੀਂ, ਰੋਜ਼ਾ ਗਿਆ। ਜਦ ਕਿਸੇ ਦੀ ਬੇਟੀ ਵੱਲ ਸ਼ਹਿਵਤ ਦੀ ਨਿਗਾਹ ਨਾਲ ਦੇਖਿਆ, ਰੋਜ਼ਾ ਚਲਾ ਗਿਆ। ਅੱਛਾ ਜੀ, ਯਾ ਅੱਲਾ, ਮੈਂ ਆਪਣੀ ਅੱਖਾਂ ਦੀ ਹਿਫਾਜ਼ਤ ਕਰੂੰਗਾ, ਠੀਕ ਹੋ ਗਿਆ ਕੰਮ। ਉਹ ਫਰਮਾਇਆ, ਜਿਹੜੇ ਕੰਨ ਦਿੱਤੇ ਨਾ ਤੈਨੂੰ, ਇਹਨਾਂ ਕੰਨਾਂ ਨੇ ਅਗਰ ਗੰਦੀਆਂ ਗੱਲਾਂ ਸੁਣੀਆਂ, ਗੰਦੇ ਗਾਣੇ ਸੁਣੇ, ਗੰਦੀ ਚੁਗਲੀਆਂ ਸੁਣੀਆਂ, ਗੰਦੀਆਂ ਬੁਰਾਈਆਂ ਸੁਣੀਆਂ, ਕੰਨ ਲਾ ਕੇ ਕਿਸੇ ਦੀਆਂ ਗੱਲਾਂ ਸੁਣਦਾ ਰਿਹਾ, ਉਹ ਮਨਾ ਰੋਜ਼ਾ ਟੁੱਟ ਗਿਆ ਈ, ਰੋਜ਼ਾ ਟੁੱਟ ਗਿਆ। ਅੱਛਾ, ਯਾ ਅੱਲਾ, ਕੰਨਾਂ ਦੀ ਵੀ ਹਿਫਾਜ਼ਤ ਕਰਨੀ ਹੈ। ਹਾਂ, ਉਹ ਕੀ ਗੱਲ, ਰੋਜ਼ਾ ਰੱਖ ਕੇ ਚੁਗਲੀਆਂ ਹੀ ਸੁਣਨੀਆਂ, ਰੋਜ਼ਾ ਰੱਖ ਕੇ ਗੰਦ ਹੀ ਸੁਣਨਾ, ਰੋਜ਼ਾ ਰੱਖ ਕੇ ਗਾਣੇ ਹੀ ਸੁਣਨੇ, ਰੋਜ਼ਾ ਰੱਖ ਕੇ ਅਯਾਸ਼ੀ ਦੀਆਂ ਹੀ ਗੱਲਾਂ ਸੁਣਨੀਆਂ, ਰੋਜ਼ਾ ਰੱਖ ਕੇ ਗੱਪਾਂ ਹੀ ਸੁਣਨੀਆਂ? ਜੇ ਤੂੰ ਰੋਜ਼ਾ ਰੱਖ ਕੇ ਵੀ ਬੁਰਾ ਸੁਣਦਾ ਹੈ ਤੇ ਸੁਣਨ ਨਾਲ ਵੀ ਕੰਨਾਂ ਦਾ ਰੋਜ਼ਾ ਕਿੱਧਰ ਗਿਆ ਜੀ? ਟੁੱਟ ਗਿਆ। ਅੱਛਾ ਯਾ ਅੱਲਾ, ਕੰਨਾਂ ਦੀ ਵੀ ਹਿਫਾਜ਼ਤ ਕਰਾਂਗੇ। ਫਰਮਾਇਆ, ਅੱਛਾ, ਕੰਨਾਂ ਦੀ ਹਿਫਾਜ਼ਤ ਹੋ ਰਹੀ ਹੈ, ਲੇਕਿਨ ਇਹ ਜ਼ੁਬਾਨ ਦਾ ਕੀ ਕਰਨਾ? ਉਹ ਕੱਲਾ ਪਾਣੀ ਪੀਣ ਨਾਲ ਥੋੜ੍ਹੀ ਟੁੱਟਦਾ ਏ, ਉਹ ਕਿਸੇ ਦਾ ਦਿਲ ਤੋੜਨ ਨਾਲ ਵੀ ਰੋਜ਼ਾ, ਉਹ ਬੋਲੋ, ਦਿਲ ਤੋੜਨ ਨਾਲ ਵੀ ਰੋਜ਼ਾ ਟੁੱਟ ਜਾਂਦਾ ਹੈ। ਰੋਜ਼ੇਦਾਰ ਵੀ ਹੋਵੇ, ਗਾਲ ਕੱਢੇ, ਰੋਜ਼ੇਦਾਰ ਵੀ ਹੋਵੇ, ਮੰਦਾ ਬੋਲੇ, ਰੋਜ਼ੇਦਾਰ ਵੀ ਹੋਵੇ, ਕਿਸੇ ਦਾ ਦਿਲ ਦੁਖਾਵੇ, ਰੋਜ਼ੇਦਾਰ ਵੀ ਹੋਵੇ, ਬੇਈਮਾਨੀ ਦੀ ਗੱਲਾਂ ਕਰੇ, ਰੋਜ਼ੇਦਾਰ ਵੀ ਹੋਵੇ, ਅਯਾਸ਼ੀ ਦੀਆਂ ਗੱਲਾਂ ਕਰੇ। ਉਹ ਫਰਮਾਇਆ, ਜਿਹਨੇ ਰੋਜ਼ਾ ਰੱਖਣ ਤੋਂ ਬਾਅਦ ਆਪਣੀ ਜ਼ੁਬਾਨ ਤੋਂ ਗਲਤ ਗੱਲਾਂ ਕੀਤੀਆਂ, ਆਪਣੀ ਜ਼ੁਬਾਨ ਤੋਂ ਦੂਸਰਿਆਂ ਨੂੰ ਤਕਲੀਫ ਪਹੁੰਚਾਈ, ਤੇ ਰੋਜ਼ਾ ਟੁੱਟ ਗਿਆ ਈ। ਅੱਛਾ ਜੀ, ਜ਼ੁਬਾਨ ਦੀ ਵੀ ਹਿਫਾਜ਼ਤ ਕਰਾਂਗੇ ਰੱਬ ਜੀ, ਜ਼ੁਬਾਨ ਵੀ ਕਾਬੂ 'ਚ ਰੱਖਾਂਗੇ। ਫਰਮਾਇਆ, ਫਿਰ ਇਹਨਾਂ ਹੱਥਾਂ ਦਾ ਕੀ ਕਰਨਾ ਹੈ? ਇਹ ਹੱਥਾਂ ਦਾ ਕੀ ਕਰਨਾ ਹੈ? ਉਹ ਰੋਜ਼ਾ ਰੱਖ ਕੇ ਲੋਕਾਂ ਦੇ ਉਂਗਲਾਂ ਮਾਰੀ ਜਾਣੀਆਂ, ਚੁੰਡੀਆਂ ਵੱਢੀ ਜਾਣੀਆਂ? ਉਹ ਰੋਜ਼ਾ ਰੱਖ ਕੇ ਕਿਸੇ ਦਾ ਸਮਾਨ ਇਧਰੋਂ ਚੱਕ ਕੇ ਉਧਰ ਲੁਕੋ ਦੇਣਾ? ਉਹ ਰੋਜ਼ਾ ਰੱਖ ਕੇ ਵੀ ਮਜ਼ਾਕ ਕਰਨਾ? ਉਹ ਰੋਜ਼ਾ ਰੱਖ ਕੇ ਵੀ ਕਿਸੇ ਨੂੰ ਤਕਲੀਫ ਪਹੁੰਚਾਣੀ? ਰੋਜ਼ਾ ਰੱਖ ਕੇ ਵੀ ਕਿਸੇ ਦੇ ਮੁੱਕਾ ਮਾਰਨਾ? ਰੋਜ਼ਾ ਰੱਖ ਕੇ ਵੀ ਕੁੱਟਮਾਰ ਕਰਨੀ? ਅਗਰ ਤੇਰੇ ਹੱਥਾਂ ਤੋਂ ਕੋਈ ਮਹਿਫੂਜ਼ ਨਹੀਂ ਹੈ, ਉਹ ਸੁਣ ਲਓ ਰੋਜ਼ੇਦਾਰੋ, ਰੋਜ਼ਾ ਰੱਖ ਕੇ ਕੱਲਾ ਇਹ ਨਹੀਂ ਕਿ ਇਹ ਸਾਰੇ ਕੰਮ ਮੁਸਲਮਾਨਾਂ ਨਾਲ ਕਰਨੇ ਹੈ। ਅਗਰ ਇੱਕ ਰੋਜ਼ੇਦਾਰ ਰੋਜ਼ਾ ਰੱਖ ਕੇ ਕਿਸੇ ਹਿੰਦੂ ਭਰਾ ਨੂੰ ਗਾਲ ਕੱਢੇ, ਅਗਰ ਇੱਕ ਰੋਜ਼ੇਦਾਰ ਕਿਸੇ ਸਿੱਖ ਦੀ ਬੁਰਾਈ ਕਰੇ, ਅਗਰ ਇੱਕ ਰੋਜ਼ੇਦਾਰ ਕਿਸੇ ਦਲਿਤ ਦੇ ਨਾਲ ਨਾਰਾਜ਼ ਹੋਵੇ, ਅਗਰ ਇੱਕ ਰੋਜ਼ੇਦਾਰ ਕਿਸੇ ਈਸਾਈ ਨਾਲ ਝਗੜਾ ਕਰੇ, ਅਗਰ ਇੱਕ ਰੋਜ਼ੇਦਾਰ ਕਿਸੇ ਗੈਰ ਮੁਸਲਿਮ ਨਾਲ ਜ਼ਿਆਦਤੀ ਕਰੇ, ਤੇ ਰੋਜ਼ਾ ਉਹਦਾ ਟੁੱਟ ਗਿਆ ਹੈ, ਕਿਉਂਕਿ ਅੱਲਾ ਨੇ ਇਹਨੂੰ ਤਮਾਮ ਬੁਰੇ ਕੰਮਾਂ ਤੋਂ ਰੱਖਣ ਲਈ ਰੋਜ਼ਾ ਰਖਵਾਇਆ, ਕੱਲਾ ਮੁਸਲਮਾਨਾਂ ਨੂੰ ਦਿਖਾਣ ਦੇ ਲਈ ਰੋਜ਼ਾ ਨਹੀਂ ਰਖਵਾਇਆ ਹੈ।
ਅੱਛਾ ਜੀ, ਮੈਂ ਆਪਣੇ ਹੱਥ ਕਾਬੂ ਰੱਖਾਂ? ਫਰਮਾਇਆ, ਸਿਰਫ ਕਾਬੂ ਨਹੀਂ ਰੱਖਣੇ, ਤੂੰ ਤੁਰਿਆ ਜਾਨਾ, ਤੇਰੇ 'ਚ ਤਾਂ ਅੱਲਾ ਨੇ ਤਾਕਤ ਦਿੱਤੀ, ਤੇਰੇ ਸਾਹਮਣੇ ਕੋਈ ਰੇਹੜੀ ਖਿੱਚਦਾ ਐ, ਚੜ੍ਹਾਈ ਤੇ ਖੜਾ ਐ, ਤੂੰ ਉੱਤਰ ਕੇ ਦੋ ਲਫ਼ਜ਼ ਉਹਦਾ ਸਾਥ ਨਹੀਂ ਦੇ ਸਕਦਾ, ਦੋ ਧੱਕੇ ਉਹਦੇ ਰੇਹੜੇ ਨੂੰ ਨਹੀਂ ਲਾ ਸਕਦਾ, ਰੋਜ਼ੇਦਾਰ ਬਣਿਆ ਫਿਰਦਾ ਐਂ, ਸੜਕ ਦੇ ਵਿੱਚ ਇੱਟ ਡਿੱਗੀ ਪਈ ਐ, ਕੋਈ ਆਊਗਾ ਗਿਰ ਜਾਏਗਾ, ਤੂੰ ਆਪਣੀ ਗੱਡੀ ਰੋਕ ਕੇ ਉਹਨੂੰ ਚੱਕ ਕੇ ਸਾਈਡ ਤੇ ਨਹੀਂ ਕਰਦਾ। ਉਹ ਤੂੰ ਰੋਜ਼ੇਦਾਰ ਬਣਿਆ ਫਿਰਦਾ, ਤੂੰ ਆਪਣੇ ਘਰਦਿਆਂ ਦੀ ਮਦਦ ਨਹੀਂ ਕਰਦਾ, ਆਪਣੀ ਬੀਵੀ ਨਾਲ ਹੱਥ ਨਹੀਂ ਬਟਾਂਦਾ, ਆਪਣੀ ਮਾਂ ਦੀ ਖਿਦਮਤ ਨਹੀਂ ਕਰਦਾ, ਆਪਣੇ ਬਾਪ ਦੇ ਕਹੇ ਦਾ ਕਹਿਣਾ ਨਹੀਂ ਮੰਨਦਾ, ਉਹ ਇਹਨਾਂ ਹੱਥਾਂ ਨੂੰ ਕਿਸੇ ਨੇਕੀ ਦੇ ਕੰਮ ਪਾਸੇ ਨਹੀਂ ਲਾਂਦਾ, ਰੋਜ਼ੇਦਾਰ ਬਣਿਆ ਪਿਆ। ਕੱਲਾ ਫਰੂਟ ਖਰੀਦ ਕੇ ਲਿਆ ਕੇ ਖਾਣ ਦਾ ਨਾਮ ਰੋਜ਼ਾ ਨਹੀਂ ਹੈ। ਜਦ ਖਰੀਦੀ ਹੋਈ ਚੀਜ਼ ਲਿਆਣੀ, ਉਹਨੂੰ ਵੰਡ ਕੇ ਖਾਣ ਦਾ ਨਾਮ ਰੋਜ਼ਾ ਹੈ। ਫਿਰ ਇਸੀ ਤਰ੍ਹਾਂ ਪੈਰਾਂ ਦੇ ਉੱਤੇ ਵੀ ਪਾਬੰਦੀ ਲਗਾਈ। ਤੁਸੀਂ ਸੁਣਿਆ ਨਹੀਂ ਧਿਆਨ ਨਾਲ ਕਦੀ ਮੌਲਵੀਆਂ ਤੋਂ? ਕਿਆਮਤ ਵਾਲੇ ਦਿਨ ਅੱਲਾਹ ਤਾਲਾ ਨੇ ਜੋ ਗੱਲਾਂ ਕੁਰਾਨ 'ਚ ਕਹੀਆਂ ਨਾ, ਸਾਇੰਸ ਤਾਂ ਹੁਣੀ ਕੱਢ ਕੱਢ ਦੇਈ ਜਾਂਦੀ ਐ। ਅੱਲਾਹ ਤਾਲਾ ਨੇ ਕਿਹਾ ਕੁਰਾਨ 'ਚ, ਕਿਆਮਤ ਵਾਲੇ ਦਿਨ ਬੰਦੇ ਦੇ ਮੂੰਹ ਤੇ ਮੋਹਰ ਲਾ ਦੇਣੀ ਐ, ਹੱਥ ਬੋਲਣਗੇ, ਅੱਖਾਂ ਦੱਸਣਗੀਆਂ, ਪੈਰ ਦੱਸਣਗੇ। ਹੁਣ ਤਾਂ ਮਸ਼ੀਨਾਂ ਹੁਣੀ ਆ ਗਈਆਂ, ਅੰਗੂਠਾ ਲਾ ਕੇ ਦੱਸਦੀਆਂ ਬੰਦੇ ਦਾ ਨਾਂ ਕੀ ਐ, ਅੱਖਾਂ 'ਚ ਕੈਮਰਾ ਲਾ ਕੇ ਦੱਸੀ ਦਾ ਇਹਦੀ ID ਕੀ ਐ। ਅੱਲਾਹ ਤਾਲਾ ਨੇ ਕਿਹਾ ਕਿ ਕੋਈ ਨਹੀਂ ਬੰਦਿਆ, ਜਿੱਧਰ ਮਰਜ਼ੀ ਭੱਜ ਜਾ, ਅੱਗ 'ਚ ਚਲਾ ਜਾ, ਦਰਿਆ 'ਚ ਉਤਰ ਜਾ, ਪਹਾੜਾਂ ਤੋਂ ਛਾਲ ਮਾਰ ਦੇ, ਟੁਕੜੇ ਟੁਕੜੇ ਕਰਕੇ ਆਪਣੀ ਜਿਸਮ ਦੇ ਸੁੱਟ ਦੇ। ਫਰਮਾਇਆ, ਉਂਗਲਾਂ ਦੀ ਪੋਰਾਂ ਤੋਂ ਪਛਾਣ ਕੇ ਚੱਕ ਲਵਾਂਗੇ। ਅੱਜ ਤਾਂ ਸਾਇੰਸ ਕਹਿੰਦੀ ਐ ਕਿ ਅੰਗੂਠਾ ਲਾਓ ਐਪਲ ਦੇ ਫੋਨ ਤੇ, ਤੇ ਔਨ ਹੋ ਜਾਊਗਾ। ਮੁਹੰਮਦ ਰਸੂਲੁੱਲਾਹ 1450 ਸਾਲ ਪਹਿਲਾਂ ਕਹਿਣ ਡਏ, ਜਿੱਥੇ ਮਰਜ਼ੀ ਭੱਜ ਜਾਓ, ਤੁਹਾਨੂੰ ਫੜ ਲੈਣਾ ਤੁਹਾਡੇ ਰੱਬ ਨੇ। ਰਮਜ਼ਾਨ ਦਾ ਰੋਜ਼ਾ, ਅੱਲਾਹ ਤਾਲਾ ਨੇ ਪੈਰ ਦਿੱਤੇ ਹੋਣ, ਇਹ ਮਸਜਿਦ ਵੱਲ ਨਾ ਜਾਣ ਰੋਜ਼ਿਆਂ 'ਚ। ਅਸੀਂ ਕਹੀਏ ਸਾਡੇ ਘਰ ਹੀ ਨਮਾਜ਼ ਕਰਾ ਦਿਓ। ਕਈਆਂ ਨੂੰ ਬਿਮਾਰੀ ਪਈ ਹੋਈ ਐ ਕਿ ਘਰ ਹੀ ਤਰਾਵੀਆਂ ਕਰਾਣੀਆਂ। ਕਈ ਕਹਿੰਦੇ ਅਸੀਂ ਚੌਧਰੀ ਵੱਡੇ ਹੋ ਗਏ ਨਾ ਜੀ, ਕੋਠੀ ਸਾਡੇ ਕੋਲ ਵੱਡੀ ਐ, ਅਸੀਂ ਮਾਲਦਾਰ ਆਂ, ਹਾਫਿਜ਼ ਕਿਉਂਕਿ ਕਿਰਾਏ ਤੇ ਮਿਲ ਹੀ ਜਾਂਦਾ। ਅੱਛਾ, ਅੱਲਾ ਦੇ ਕੁਰਾਨ ਦੇ ਨਾਲ ਖਿਲਵਾੜ ਕਰਦਾ ਐਂ, ਅੱਲਾ ਦੇ ਕੁਰਾਨ ਨੂੰ ਮੁਕੱਯਦ ਕਰਨਾ ਚਾਹਨਾ ਐਂ, ਰੱਬ ਦੀ ਮਸਜਿਦ ਨੂੰ ਵੀਰਾਨ ਕਰਨਾ ਚਾਹਨਾ। ਜਿਹੜੇ ਪੈਰ ਰਮਜ਼ਾਨ ਦੇ ਵਿੱਚ ਮਸਜਿਦ ਤੱਕ ਨਾ ਤੁਰ ਕੇ ਜਾਂਦੇ ਹੋਣ, ਇਹਨਾਂ ਪੈਰਾਂ ਨੂੰ ਵੀ ਤਾਂ ਪੁੱਛਣਾ, ਰੋਜ਼ੇਦਾਰਾ, ਰੋਜ਼ਾ ਰੱਖ ਕੇ ਅਯਾਸ਼ੀ ਕਰਨ ਗਿਆ ਸੀ, ਰੋਜ਼ਾ ਰੱਖ ਕੇ ਜ਼ਿਨਾ ਕਰਨ ਗਿਆ ਸੀ, ਰੋਜ਼ਾ ਰੱਖ ਕੇ ਬੇਈਮਾਨੀ ਲਈ ਪੈਰ ਪੁੱਟੇ ਸੀ ਕਿ ਰੋਜ਼ਾ ਰੱਖ ਕੇ ਮਸਜਿਦ ਤੱਕ ਗਿਆ ਸੀ? ਅੱਲਾਹ ਤਾਲਾ ਨੇ ਪੁੱਛਣਾ ਹੈ।
ਰੋਜ਼ੇ ਦਾ ਮਤਲਬ ਕੀ ਹੈ? ਰੋਜ਼ੇ ਦਾ ਮਤਲਬ ਇਹ ਹੈ ਕਿ ਮੁਹੰਮਦ ਰਸੂਲੁੱਲਾਹ ਚਾਹੁੰਦੇ ਨੇ ਜਿਹਨੇ ਰੋਜ਼ਾ ਰੱਖਿਆ ਉਹ ਲੋਕਾਂ ਨੂੰ ਸਮਰਪਿਤ ਹੋ ਜਾਏ। ਅੰਮੀ ਆਇਸ਼ਾ ਰਜ਼ੀ ਅੱਲਾਹ ਤਾਲਾ ਨੇ ਫਰਮਾਇਆ, ਇਹ ਜਿਹੜੀ ਹਵਾ ਚੱਲਦੀ ਪਈ ਹੈ ਨਾ, ਅੰਮੀ ਆਇਸ਼ਾ ਨੇ ਫਰਮਾਇਆ ਕਿ ਮੈਂ ਖੁਦਾ ਦੀ ਕਸਮ ਖਾ ਕੇ ਦੱਸਦੀ ਹਾਂ ਮੁਸਲਮਾਨੋ ਕਿ ਜਦ ਰਮਜ਼ਾਨ ਆਂਦਾ ਸੀ, ਪਿਆਰੇ ਪੈਗੰਬਰ ਇਸ ਤੇਜ਼ ਚੱਲਣ ਵਾਲੀ ਹਵਾ ਨਾਲੋਂ ਜ਼ਿਆਦਾ ਖੈਰਾਤ ਕਰਦੇ ਸੀ, ਹਵਾ ਨਾਲੋਂ ਜ਼ਿਆਦਾ। ਰੋਜ਼ੇ ਦਾ ਮਤਲਬ ਵਧੀਆ ਕੋਰਮਾ ਬਿਰਿਆਨੀ ਬਣਾਓ, ਆਪ ਹੀ ਕੁੰਡੀ ਲਾ ਕੇ ਖਾ ਲਓ। ਰੋਜ਼ੇ ਦਾ ਮਤਲਬ ਵਧੀਆ ਵਧੀਆ ਫਰੂਟ ਦੀ ਟੋਕਰੀ ਭਰਵਾ ਕੇ ਲਿਆਓ, ਆਪ ਹੀ ਬਿਸਮਿੱਲਾ ਕਰਕੇ, ਅਲਹਮਦੁਲਿੱਲਾਹ ਕਰਕੇ ਆਪ ਹੀ ਖਾ ਲਓ। ਨਹੀਂ, ਰੋਜ਼ੇ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਕੁਝ ਖਾਣ ਲੱਗੇ ਹੋ, ਅਗਰ ਕੁਝ ਖਾਣ ਲੱਗੇ ਹੋ ਤੇ ਫਿਰ ਖਾਣ ਤੋਂ ਪਹਿਲਾਂ ਸੱਜੇ ਖੱਬੇ ਇੱਕ ਵਾਰੀ ਦੇਖ ਲਓ। ਤੁਸੀਂ ਸੁਣਿਆ ਹੋਣਾ, ਅਕਸਰ ਤੁਸੀਂ ਵੀ ਦੁਆ ਮੰਗਦੇ ਹੋ, ਮੈਂ ਵੀ ਮੰਗਦਾ, ਸਾਰੀ ਦੁਨੀਆ ਦੇ ਧਰਮਾਂ ਵਾਲੇ ਮੰਗਦੇ ਕਿ ਅੱਲਾ ਪੂਰੇ ਸੰਸਾਰ 'ਚ ਸ਼ਾਂਤੀ ਹੋ ਜਾਏ। ਅਸੀਂ ਕਹਿੰਦੇ ਨਾ ਬਾਰ-ਬਾਰ, ਯਾ ਅੱਲਾ ਪੂਰੀ ਦੁਨੀਆ ਤੇ ਰਹਿਮ ਕਰ ਦੇ। ਤੇ ਕਦੀ ਇਹ ਸੋਚਿਆ ਵੀ ਉਹ ਪੂਰੀ ਦੁਨੀਆ ਹੈ ਕਿਹੜੀ? ਆਪਾਂ ਇੱਥੇ ਬੈਠੇ ਬਸੀ ਈਸੇ ਖਾਂ 'ਚ, ਹੁਣ ਅਸੀਂ ਕੋਈ ਸਾਊਥ ਅਫਰੀਕਾ 'ਚ ਜਾ ਕੇ ਕੁਝ ਕਰ ਸਕਦੇ? ਬੋਲੋ, ਜਰਮਨ 'ਚ ਕੁਝ ਕਰ ਸਕਦੇ ਹਾਂ? ਕੋਈ ਫਰਾਂਸ 'ਚ ਕਰ ਸਕਦੇ ਹਾਂ? ਦੁਆ ਤਾਂ ਮੰਗਦੇ, ਯਾ ਅੱਲਾ ਪੂਰੀ ਦੁਨੀਆ 'ਚ। ਉਹ ਦੁਆ ਮੰਗਣ ਤੋਂ ਪਹਿਲਾਂ ਜਿਹੜੀ ਦੁਨੀਆ ਅੱਲਾ ਨੇ ਤੁਹਾਨੂੰ ਦਿੱਤੀ ਹੈ, ਉਸ ਦੁਨੀਆ ਨੂੰ ਵੀ ਤਾਂ ਚੰਗਾ ਕਰਨਾ ਕਿ ਨਹੀਂ? ਤੇ ਸਾਡੀ ਦੁਨੀਆ ਕਿਹੜੀ ਹੈ ਬਈ? ਸਾਡੀ ਦੁਨੀਆ ਕਿਹੜੀ ਹੈ, ਕਦੀ ਸੋਚਿਆ? ਉਹ ਤੁਹਾਡੀ ਦੁਨੀਆ ਕਿਹੜੀ ਹੈ? ਆਖੇ ਕਹਿੰਦੇ ਮੋਬਾਈਲ 'ਚ ਪਾਈ ਹੋਈ ਹੈ, ਉਂਗਲ ਫੇਰ ਫੇਰ ਕੇ ਦੇਖੀ ਜਾਂਦੇ, ਸਵੇਰੇ ਉੱਠਦੇ ਹੀ ਦੁਨੀਆ, ਦੁਪਹਿਰੇ ਦੁਨੀਆ, ਸ਼ਾਮੀ ਦੁਨੀਆ। ਆਪਣੀ ਦੁਨੀਆ ਕਿਹੜੀ ਹੈ ਜੀ? ਆਪਣੀ ਦੁਨੀਆ ਆਪਣੇ ਮਾਂ ਪਿਓ। ਸੁਣੋ ਦਿਲ ਤੇ ਹੱਥ ਰੱਖ ਕੇ, ਤੁਸੀਂ ਦੁਨੀਆ ਨੂੰ ਸੋਹਣਾ ਬਣਾਉਣਾ ਚਾਹੁੰਦੇ ਨਾ, ਤੁਹਾਡੀ ਦੁਨੀਆ ਤੁਹਾਡੇ ਮਾਂ-ਬਾਪ, ਤੁਹਾਡੀ ਦੁਨੀਆ ਤੁਹਾਡੇ ਬੀਵੀ ਬੱਚੇ, ਤੁਹਾਡੀ ਦੁਨੀਆ ਤੁਹਾਡੇ ਸਕੇ ਭਰਾ, ਤੁਹਾਡੀ ਦੁਨੀਆ ਤੁਹਾਡੇ ਦੋਨੋਂ ਗਵਾਂਢੀ, ਤੁਹਾਡੀ ਦੁਨੀਆ ਤੁਹਾਡੀਆਂ ਭੈਣਾਂ, ਤੁਹਾਡੀ ਦੁਨੀਆ ਤੁਹਾਡੇ ਦੋਸਤ, ਤੁਹਾਡੀ ਦੁਨੀਆ ਤੁਹਾਡੇ ਕਾਲਜ ਦੇ ਦੋਸਤ, ਤੁਹਾਡੀ ਦੁਨੀਆ ਤੁਹਾਡੇ ਸਕੂਲ ਦੇ ਯਾਰ, ਤੁਹਾਡੀ ਦੁਨੀਆ ਤੁਹਾਡੇ ਮੁਹੱਲੇ ਵਾਲੇ, ਤੁਹਾਡੀ ਦੁਨੀਆ ਤੁਹਾਡੇ ਕਾਰੋਬਾਰ ਦੇ ਸਾਂਝੀ, ਤੁਹਾਡੀ ਦੁਨੀਆ ਤੁਹਾਡੇ ਸਫ਼ਰ ਦੇ ਦੋਸਤ। ਆਪਣੀ ਦੁਨੀਆ 'ਚ ਰਫੜ ਪਾਏ ਐ, ਆਪਣੀ ਦੁਨੀਆ ਨੂੰ ਗਾਲਾਂ ਕੱਢੀ ਜਾਂਦੇ ਹੋ, ਆਪਣੀ ਦੁਨੀਆ ਨਾਲ ਲੜੀ ਜਾਂਦੇ ਹੋ, ਆਪਣੀ ਦੁਨੀਆ ਨੂੰ ਬੁਰਾ ਭਲਾ ਕਹੀ ਜਾਂਦੇ ਹੋ, ਆਪਣੀ ਦੁਨੀਆ 'ਚ ਘਸੁੰਨ ਚਲਾਈ ਜਾਂਦੇ ਹੋ, ਸਾਰੀ ਦੁਨੀਆ ਲਈ ਦੁਆਵਾਂ ਕੀਤੀ ਜਾਂਦੇ ਹੋ। ਉਹ ਜਿਹੜੀ ਦੁਨੀਆ ਤੁਹਾਡੇ ਪੱਲੇ ਪਾਈ, ਇਸ ਦੁਨੀਆ ਨੂੰ ਤਾਂ ਚੰਗਾ ਕਰੋ ਪਹਿਲਾਂ। ਰਮਜ਼ਾਨ ਦਾ ਮਤਲਬ ਹੀ ਇਹੀ ਹੈ। ਅੱਲਾ ਚਾਹੁੰਦੇ 30 ਦਿਨ ਦੇ ਵਿੱਚ ਇਹ 30 ਰੋਜ਼ੇ ਕਿਉਂ ਰਖਵਾਏ ਬਈ?
ਕਿਉਂਕਿ ਅੱਖਾਂ ਦਾ ਰੋਜ਼ਾ ਰਖਵਾਇਆ, ਜ਼ੁਬਾਨ ਦਾ ਰੋਜ਼ਾ ਰਖਵਾਇਆ, ਕੰਨਾਂ ਦਾ ਰੋਜ਼ਾ ਰਖਵਾਇਆ, ਹੱਥ ਦਾ ਰੋਜ਼ਾ ਰਖਵਾਇਆ, ਦਿਲ ਦਾ ਰੋਜ਼ਾ ਰਖਵਾਇਆ, ਨੀਅਤ ਦਾ ਰੋਜ਼ਾ ਰਖਵਾਇਆ, ਪੈਰਾਂ ਦਾ ਰੋਜ਼ਾ ਰਖਵਾਇਆ। ਅੱਛਾ, ਰੋਜ਼ਾ ਇੱਕ ਅੱਧਾ ਰਖਵਾ ਲੈਂਦੇ ਸੋਹਣਿਓ, ਇੰਨੇ? ਫਰਮਾਇਆ, ਇੰਨੇ ਤਾਂ ਰਖਵਾ ਦਿੱਤੇ, ਓਏ ਆਦਤ ਪੈ ਜਾਏ ਚੰਗਾ ਬੋਲਣ ਦੀ, ਆਦਤ ਪੈ ਜਾਏ ਵੰਡ ਕੇ ਖਾਣ ਦੀ, ਆਦਤ ਪੈ ਜਾਏ ਸਤਿਕਾਰ ਕਰਨ ਦੀ, ਆਦਤ ਪੈ ਜਾਏ ਗੁਆਂਢੀਆਂ ਨੂੰ ਪੁੱਛਣ ਦੀ, ਆਦਤ ਪੈ ਜਾਏ ਧੀਆਂ ਭੈਣਾਂ ਦੀ ਇੱਜ਼ਤ ਕਰਨ ਦੀ, ਆਦਤ ਪੈ ਜਾਏ ਨਮਾਜ਼ ਪੜ੍ਹਨ ਦੀ, ਆਦਤ ਪੈ ਜਾਏ ਗਰੀਬ ਦੀ ਮਦਦ ਕਰਨ ਦੀ, ਆਦਤ ਪੈ ਜਾਏ ਦੂਸਰਿਆਂ ਦਾ ਸਹਾਰਾ ਬਣਨ ਦੀ। ਇਹ 30 ਰੋਜ਼ੇ ਤਾਂ ਰਖਵਾਏ ਕਿ 11 ਮਹੀਨੇ ਆਦਤ ਪੱਕੀ ਹੋ ਜਾਵੇ, ਯਾਦ ਰਵੇ ਕਿ ਮੈਂ ਮੁਹੰਮਦ ਰਸੂਲੁੱਲਾਹ ਦਾ ਉਮਤੀ ਹਾਂ। ਹੁਣ ਜਿਨ੍ਹਾਂ ਦਾ ਰੋਜ਼ਾ ਉਹਨਾਂ ਨੂੰ ਆਦਤ ਨਹੀਂ ਨਾ ਪਾਂਦਾ, ਉਹ ਖਾਲੀ ਹੈ। ਜਿਨ੍ਹਾਂ ਦਾ ਰੋਜ਼ਾ ਉਹਨਾਂ ਨੂੰ ਬੁਰਾਈ ਨਾਲ ਨਹੀਂ ਨਾ ਰੋਕਦਾ, ਉਹ ਖਾਲੀ ਹੈ। ਜਿਨ੍ਹਾਂ ਨੂੰ ਮਨਾ ਸਕਦੇ ਹੋ, ਮਨਾਓ। ਦੋ ਤਰ੍ਹਾਂ ਦੇ ਲੋਕ ਹੁੰਦੇ ਆ ਨਾ, ਇੱਕ ਜਿਨ੍ਹਾਂ ਨੂੰ ਬਾਰ-ਬਾਰ ਮਨਾਉਂਦੇ ਹੋ, ਰੁੱਸੀ ਜਾਂਦੇ ਆ, ਬਾਰ-ਬਾਰ ਜਾਂਦੇ ਹੋ, ਨਾਰਾਜ਼ ਹੁੰਦੇ ਆ, ਬਾਰ-ਬਾਰ ਕੁਝ ਕਹਿੰਦੇ ਹੋ, ਬਸ ਉਹਨਾਂ ਲਈ ਦੁਆ ਕਰਨੀ, ਅੱਲਾਹ ਤਾਲਾ ਉਹਨਾਂ ਦੀ ਮਗਫਰਤ ਫਰਮਾਏ, ਉਹਨਾਂ ਨੂੰ ਹਿਦਾਇਤ ਦੇਵੇ। ਤੇ ਉਹ ਲੋਕ ਜਿਹੜੇ ਇੰਤਜ਼ਾਰ ਕਰੀ ਜਾਂਦੇ ਆ, ਕਈ ਪੁਰਾਣੇ ਯਾਰ ਬੈਠੇ ਆ ਕਿ ਕਦੀ ਤਾਂ ਫੋਨ ਕਰੂਗਾ, ਕਈ ਪੁਰਾਣੇ ਰਿਸ਼ਤੇਦਾਰ ਇੰਤਜ਼ਾਰ 'ਚ ਹੈ ਕਿ ਕਦੀ ਤਾਂ ਬੁਲਾਊਗਾ, ਕਈ ਗੁਆਂਢੀ ਇੰਤਜ਼ਾਰ 'ਚ ਹੈ ਕਦੀ ਤਾਂ ਦੁਬਾਰਾ ਸਲਾਮ ਦੁਆ ਹੋ ਜਾਊਗੀ। ਰਮਜ਼ਾਨ ਕਹਿੰਦਾ ਹੈ ਕਿ ਰੋਜ਼ੇ ਰੱਖਣ ਦੀ ਤਿਆਰੀ ਇਹ ਹੈ ਕਿ ਰੋਜ਼ਿਆਂ ਤੋਂ ਪਹਿਲਾਂ ਹੁਣ ਮਸਜਿਦ ਵਾਲੇ ਇੱਕ ਲਿਸਟ ਬਣਾ ਲੈਣ। ਰੋਜ਼ਿਆਂ ਤੋਂ ਪਹਿਲਾਂ ਮਸਜਿਦ ਵਾਲੇ ਇੱਕ ਲਿਸਟ ਬਣਾ ਲੈਣ। ਠੀਕ ਹੈ, ਜਿਹੜੇ ਮੰਗਣ ਆਣਗੇ ਉਹਨਾਂ ਨੂੰ ਦਵਾਂਗੇ, ਮਸਜਿਦ ਮਦਰਸੇ ਵਾਲੇ ਆਣਗੇ ਉਹਨਾਂ ਨੂੰ ਦਵਾਂਗੇ, ਲੇਕਿਨ ਇੱਕ ਲਿਸਟ ਮਸਜਿਦ ਵਾਲਿਆਂ ਨੂੰ ਬਣਾਣੀ ਪੈਣੀ ਹੈ। ਕਿਹੜੀ ਲਿਸਟ? ਜਿਹੜੀ ਮੁਹੰਮਦ ਰਸੂਲੁੱਲਾਹ ਬਣਵਾਉਂਦੇ ਸੀ। ਕਿਹੜੀ? ਬਿਲਾਲ ਨੂੰ ਪੁੱਛਿਆ, ਓਏ ਅਸਹਾਬੇ ਸੁੱਫਾ ਦੇ ਚਬੂਤਰੇ ਤੇ ਕਿੰਨੇ ਸਹਾਬਾ? ਯਾ ਰਸੂਲੁੱਲਾਹ, ਇੰਨੇ। ਅੱਛਾ, ਉਹਨਾਂ ਲਈ ਕੱਪੜੇ ਦਾ ਪ੍ਰਬੰਧ ਕਰੋ। ਕਿੰਨੇ ਸਹਾਬਾ? ਯਾ ਰਸੂਲੁੱਲਾਹ, ਇੰਨੇ ਗਰੀਬ ਨੇ। ਉਹਨਾਂ ਲਈ ਖਾਣੇ ਦਾ ਪ੍ਰਬੰਧ ਕਰੋ। ਓਏ ਪੜੋਸ 'ਚ ਕਿੰਨੇ ਮੌਜੂਦ ਨੇ ਜਿਹੜੇ ਮੁਹਤਾਜ ਨੇ? ਯਾ ਰਸੂਲੁੱਲਾਹ, ਇੰਨੇ। ਅੱਛਾ, ਉਹਨਾਂ ਲਈ ਰਾਸ਼ਨ ਦਾ ਪ੍ਰਬੰਧ ਕਰੋ। ਤੇ ਪਤਾ ਲੱਗਿਆ ਮਸੀਤ ਵਾਲੇ ਤਾਂ ਇਕੱਲੇ ਪੱਖੇ ਏਸੀ ਠੀਕ ਕਰਾਈ ਜਾਂਦੇ ਨੇ, ਇਹਨਾਂ ਦੀ ਡਿਊਟੀ ਹੈ ਕਿ ਆਪਣੇ ਪਿੰਡ ਨੂੰ ਪਤਾ ਕਰਨ ਪਹਿਲਾਂ। ਪਹਿਲਾਂ ਆਪਣੇ ਮਹੱਲੇ ਨੂੰ, ਆਪਣੇ ਪਿੰਡ ਨੂੰ ਦੇਖਣ। ਮੰਗਣ ਵਾਲਾ ਕੱਲਾ ਉਹੀ ਨਹੀਂ ਹੁੰਦਾ ਜਿਹੜਾ ਹੱਥ ਅੱਡ ਕੇ ਮੰਗਦਾ ਹੈ। ਇਸਲਾਮ ਨੇ ਕਿਹਾ ਕਈ ਐਸੇ ਚਿੱਟੇ ਕੱਪੜਿਆਂ ਵਾਲੇ ਤਨਖਾਹਦਾਰ ਮੁਲਾਜ਼ਮ ਹੈ, ਇੰਨੇ ਪੈਸੇ ਹੀ ਨਹੀਂ ਹੁੰਦੇ ਕਿ ਖੁਸ਼ੀਆਂ ਮਨਾ ਸਕਣ। ਉਹ ਤੁਹਾਡੀ ਜ਼ਿੰਮੇਦਾਰੀ ਲਾਈ ਸੀ, ਤੁਹਾਨੂੰ ਮਸੀਤ 'ਚ ਬਿਠਾਇਆ ਸੀ ਕਿ ਤੁਹਾਨੂੰ ਪਤਾ ਹੋਵੇ ਕਿ ਕਿਹੜਾ ਕਿਹੜਾ ਜ਼ਰੂਰਤਮੰਦ ਹੈ, ਲੁੱਕ ਕੇ ਜਾ ਕੇ ਰਾਤ ਨੂੰ ਇੱਕ ਲਿਫਾਫਾ 20-25 ਹਜ਼ਾਰ ਦਾ ਉਹਦੇ ਘਰ ਸੁੱਟ ਆਵੋ, ਤਾਂ ਕਿ ਉਸ ਨੇਕੀ ਨੂੰ ਇੱਕ ਰੱਬ ਜਾਣਦਾ ਹੋਵੇ, ਇੱਕ ਤੁਸੀਂ ਜਾਣਦੇ ਹੋਵੋ, ਉਹ ਕਿਆਮਤ ਵਾਲੇ ਦਿਨ ਤੁਹਾਡੇ ਕੰਮ ਆ ਜਾਏ। ਇੱਥੇ ਤਾਂ ਰਫੜ ਪੈ ਗਿਆ ਐਲਾਨ ਕਰਾਉਣ ਦਾ, ਜਦ ਤੀਕ ਐਲਾਨ ਨਹੀਂ ਹੁੰਦਾ, ਤਦ ਤੀਕ ਕੰਮ ਨਹੀਂ ਹੁੰਦਾ। ਇਹ ਐਲਾਨ ਕਬਰ 'ਚ ਵੀ ਨਾਲ ਨਹੀਂ ਜਾਣਾ, ਬਾਹਰ ਹੀ ਰਹਿ ਜਾਣਾ ਇੱਥੇ ਮਸੀਤਾਂ 'ਚ।
ਲਿਸਟ ਬਣਾਣੀ ਹੈ ਰਮਜ਼ਾਨ ਆਉਣ ਤੋਂ ਪਹਿਲਾਂ, ਕਿੰਨੇ ਮੈਥੋਂ ਨਾਰਾਜ਼ ਹੈ, ਕਿੰਨਿਆਂ ਦਾ ਮੈਂ ਦਿਲ ਦੁਖਾਇਆ, ਕਿੰਨਿਆਂ ਨਾਲ ਮੈਂ ਠੱਗੀ ਮਾਰੀ, ਕਿੰਨਿਆਂ ਨਾਲ ਮੈਂ ਬੇਈਮਾਨੀ ਕੀਤੀ, ਕਿਹਨਾਂ ਤੋਂ ਮੈਂ ਮਾਫੀ ਮੰਗ ਸਕਦਾ ਹਾਂ। ਇਹ ਜ਼ਰੂਰੀ ਹੈ। ਫਿਰ ਲਿਸਟ ਬਣਾਣੀ ਹੈ, ਮੇਰੀ ਭੈਣ ਤਾਂ ਨਹੀਂ ਕੋਈ ਗਰੀਬ, ਮੇਰਾ ਭਰਾ ਤਾਂ ਨਹੀਂ ਕੋਈ ਗਰੀਬ, ਮੇਰਾ ਗੁਆਂਢੀ ਤਾਂ ਕੋਈ ਗਰੀਬ ਨਹੀਂ, ਮੇਰੇ ਮੁਹੱਲੇ 'ਚ ਤਾਂ ਕੋਈ ਮੁਹਤਾਜ ਨਹੀਂ। ਅਗਰ ਹੈ ਤੇ ਪਹਿਲਾਂ ਉਹਦੀ ਜ਼ਰੂਰਤ ਪੂਰੀ ਕਰਨਾ ਰੋਜ਼ੇਦਾਰ ਦੇ ਲਈ ਲਾਜ਼ਮ ਹੈ। ਇਹ ਮੁਮਕਿਨ ਨਹੀਂ ਹੋ ਸਕਦਾ ਕਿ ਰੋਜ਼ੇਦਾਰ ਬਿਹਤਰੀਨ ਖਾਣਾ ਖਾਵੇ ਔਰ ਉਸ ਦਾ ਪੜੋਸੀ, ਚਾਹੇ ਉਹ ਗੈਰ ਮੁਸਲਿਮ ਹੀ ਕਿਉਂ ਨਾ ਹੋਵੇ, ਉਹਦੇ ਘਰ ਰੋਟੀ ਵੀ ਨਾ ਪੱਕਦੀ ਹੋਵੇ। ਇਹ ਮੁਮਕਿਨ ਨਹੀਂ ਹੈ। ਅਸੀਂ ਜਿਸ ਨਬੀ ਦੀ ਉਮਤ ਹਾਂ ਨਾ, ਉਹ ਅਹਿਸਾਸ ਵਾਲੇ ਨਬੀ ਹੈ। ਕਿਹੜੇ ਨਬੀ ਹੈ ਜੀ? ਅਹਿਸਾਸ ਵਾਲੇ। ਜਾਰਡਨ ਦੇ ਵਿੱਚ ਇੱਕ ਡਾਕਟਰ ਮੁਸਲਮਾਨ ਹੋਇਆ, ਹੁਣੀ ਜਰਮਨ ਦੇ ਵਿੱਚ ਇੱਕ ਡਾਕਟਰ ਮੁਸਲਮਾਨ ਹੋਇਆ। ਉਹਨੇ ਲਿਖਿਆ, ਕਹਿੰਦਾ ਮੈਨੂੰ ਕਿਸੇ ਨੇ ਕਿਹਾ ਸੀ ਕਿ ਰਸੂਲੁੱਲਾਹ ਨੂੰ ਪੜ੍ਹ ਲਾ। ਕਹਿੰਦਾ ਮੈਂ ਸਮਝਿਆ ਸੀ ਵੀ ਦਹਿਸ਼ਤਗਰਦੀ ਦਾ ਮਜ਼ਹਬ ਹੈ। ਮੈਂ ਨੈੱਟ ਤੇ ਸਰਚ ਮਾਰੀ, ਉਹਨਾਂ ਦੀ ਇੱਕ ਕਿਤਾਬ ਕੱਢੀ। ਕਹਿੰਦਾ ਜਦ ਪਹਿਲੀ ਹਦੀਸ ਪੜ੍ਹੀ ਨਾ, ਮੈਂ ਪੜ੍ਹ ਕੇ ਈਮਾਨ ਲੈ ਆਇਆ। ਕਿ ਕੀ ਪੜ੍ਹਿਆ? ਕਹਿੰਦਾ ਨਬੀ ਅਲੈਹਿੱਸਲਾਮ ਬੈਠੇ ਨੇ, ਇੱਕ ਸਹਾਬੀ ਆਏ ਕਿ ਯਾ ਰਸੂਲੁੱਲਾਹ, ਮੇਰਾ ਬੱਚਾ ਗਵਾਚ ਗਿਆ। ਫਰਮਾਇਆ, ਮੈਂ ਦੁਆ ਕਰਦਾ, ਮਿਲ ਜਾਊਗਾ। ਐਨੇ 'ਚ ਉੱਥੇ ਹੀ ਕਿਸੇ ਬੰਦੇ ਨੇ ਬੈਠੇ ਕਿਹਾ, ਓ ਤੇਰਾ ਮੁੰਡਾ ਤਾਂ ਉਸ ਗਰਾਊਂਡ 'ਚ ਖੇਲ ਰਿਹਾ ਬੱਚਿਆਂ ਨਾਲ। ਉਹ ਸਹਾਬੀ ਨੇ ਇੰਨੀ ਸੁਣੀ, ਭੱਜੇ ਹੀ ਗਏ, ਰੋਕਿਆ, ਵਾਪਸ ਬੁਲਾਇਆ। ਫਰਮਾਇਆ, ਗੱਲ ਸੁਣ, ਇੱਧਰ ਆ। ਯਾ ਰਸੂਲੁੱਲਾਹ, ਜਲਦੀ ਜਾਣ ਦਿਓ, 2 ਦਿਨ ਤੋਂ ਮੁੰਡਾ ਗਵਾਚਿਆ ਹੋਇਆ, ਤੁਸੀਂ ਜਾਣਦੇ ਹੋ ਕਿ ਪਿਓ ਦੇ ਦਿਲ ਦੀ ਹਾਲਤ ਕੀ ਹੋਏਗੀ, ਮਾਂ ਦੀ ਕੀ ਹੋਏਗੀ। ਫਰਮਾਇਆ, ਪਹਿਲਾਂ ਮੇਰੀ ਗੱਲ ਸੁਣ, ਜਦ ਉਸ ਗਰਾਊਂਡ 'ਚ ਜਾਏਗਾ ਨਾ, ਤੇਰੇ ਬੱਚੇ ਦਾ ਕੀ ਨਾਂ ਹੈ? ਮਿਸਾਲ ਦੇ ਤੌਰ ਤੇ ਉਹਨੇ ਕਿਹਾ ਅਬਦੁਰਰਹਿਮਾਨ। ਫਰਮਾਇਆ, ਜਦ ਗਰਾਊਂਡ 'ਚ ਜਾਏਗਾ ਨਾ, ਤੇ ਉਹਦਾ ਨਾਮ ਲੈਣਾ ਹੈ, ਤੇ ਇਹ ਚੀਕਾਂ ਨਹੀਂ ਮਾਰਨੀਆਂ, ਓਏ ਮੇਰੇ ਪੁੱਤਰਾ, ਓ ਮੇਰੇ ਲਾਲ, ਏ ਮੇਰੇ ਚੰਨ, ਏ ਮੇਰੇ ਮੱਖਣ। ਫਰਮਾਇਆ, ਇਦਾਂ ਦੀ ਗੱਲਾਂ ਨਾ ਕਰੀਂ। ਜਾ ਕੇ ਆਵਾਜ਼ ਮਾਰੀ, ਅਬਦੁਰਰਹਿਮਾਨ। ਅਬਦੁਰਰਹਿਮਾਨ ਜਦ ਆ ਜਾਊਗਾ ਨਾ, ਘਰ ਲੈ ਜਾ ਕੇ ਜੱਫੀ ਪਾ ਕੇ ਪਿਆਰ ਕਰੀਂ, ਉੱਥੇ ਨਾ ਕਰੀਂ। ਉਹਨੇ ਪੁੱਛਿਆ, ਯਾ ਰਸੂਲੁੱਲਾਹ, ਇਹ ਕੀ ਗੱਲ ਹੋਈ? 2-3 ਦਿਨ ਤੋਂ ਬੱਚਾ ਗਵਾਚਿਆ ਹੈ, ਤੁਸੀਂ ਕਹਿੰਦੇ ਹੋ ਗਰਾਊਂਡ 'ਚ ਪਿਆਰ ਨਾ ਕਰੀਂ, ਉੱਥੇ ਉਹਨੂੰ ਮੱਖਣ ਨਾ ਕਹੀਂ, ਉਹਨੂੰ ਚੰਨ ਨਾ ਕਹੀਂ, ਉਹਨੂੰ ਆਪਣੇ ਦਿਲ ਦਾ ਟੁਕੜਾ ਨਾ ਕਹੀਂ। ਉਹ ਫਰਮਾਇਆ, ਮੈਂ ਇਸ ਲਈ ਕਹਿਣਾ ਹੈ ਨਾ, ਉਹ ਜਿਹੜੇ ਬੱਚੇ ਖੇਡਦੇ ਆ ਨਾ, ਉਹਨਾਂ 'ਚ ਜੇ ਕੋਈ ਯਤੀਮ ਹੋਇਆ, ਜਿਹਦਾ ਪਿਓ ਨਹੀਂ ਹੋਇਆ, ਜਿਹਨੇ ਕਦੀ ਪਿਓ ਤੱਕਿਆ ਨਹੀਂ ਹੈ, ਜਦ ਤੂੰ ਪੂਰੀ ਸ਼ਿੱਦਤ ਨਾਲ ਇੱਕ ਬਾਪ ਦੀ ਆਵਾਜ਼ 'ਚ ਆਪਣੇ ਬੱਚੇ ਨੂੰ ਪੁਕਾਰੇਗਾ, ਉਹ ਸ਼ਿੱਦਤ ਨਾਲ ਤੇਰੇ ਨਾਲ ਲਿਪਟੂਗਾ, ਉਸ ਯਤੀਮ ਨੂੰ ਆਪਣਾ ਪਿਓ ਯਾਦ ਆਏਗਾ, ਉਹਦੇ ਦਿਲ ਨੂੰ ਤਕਲੀਫ ਪਹੁੰਚੇਗੀ। ਉਸ ਡਾਕਟਰ ਨੇ ਕਿਹਾ ਕਿ ਇੰਨਾ ਅਹਿਸਾਸ ਵਾਲਾ ਨਬੀ ਜਿਹੜਾ ਇੱਕ ਬੱਚੇ ਦੇ, ਇੱਕ ਯਤੀਮ ਦੇ ਦਿਲ ਦਾ ਖਿਆਲ ਰੱਖਦਾ ਹੈ, ਅਗਰ ਉਸ ਨਬੀ ਦੀ ਪੈਰਵੀ ਨਾ ਕੀਤੀ ਜਾਵੇ ਤੇ ਫਿਰ ਕੀ ਕੀਤਾ ਜਾਵੇ? ਹੱਤਾ ਕਿ ਅੰਮੀ ਆਇਸ਼ਾ ਸਾਲਨ ਬਣਾ ਰਹੀ, ਫਰਮਾਇਆ ਯਾ ਰਸੂਲੁੱਲਾਹ ਨੇ ਪਾਣੀ ਹੋਰ ਪਾ ਦੇ। ਕੀ ਹੋਇਆ ਯਾ ਰਸੂਲੁੱਲਾਹ? ਫਰਮਾਇਆ ਗੁਆਂਢੀਆਂ ਨੂੰ ਵੀ ਵੰਡਾਂਗੇ।
ਜ਼ਰੂਰੀ ਤਾਂ ਨਹੀਂ ਹੈ ਕਿ ਤੁਸੀਂ ਕੋਰਮਾ ਖਾਓ, ਗਵਾਂਢੀਆਂ ਨੂੰ ਵੀ ਵੰਡਾਂਗੇ। ਕੋਈ ਫਲ ਲੈ ਕੇ ਆਇਆ, ਨਬੀ ਅਲੈਹਿੱਸਲਾਮ ਨੇ ਸਹਾਬਾ ਨੂੰ ਤਰਬੀਅਤ ਦਿੱਤੀ ਕਿ ਦੇਖੋ, ਜਦ ਫਲ ਲੈ ਆਓ, ਅਗਰ ਘਰ ਦੇ ਨਾਲ ਦੇ ਗਵਾਂਢੀਆਂ ਦੇ ਕੋਲ ਨਹੀਂ ਹੈ, ਇੰਨਾ ਤੁਹਾਡੇ ਕੋਲ ਵੀ ਨਹੀਂ ਕਿ ਉਹਨਾਂ ਨੂੰ ਨਹੀਂ ਦੇ ਸਕਦੇ, ਤੇ ਉਹਦੇ ਛਿਲਕੇ ਬਾਹਰ ਨਾ ਸੁੱਟਿਓ ਕਿ ਕਿਸੇ ਗਰੀਬ ਦਾ ਬੱਚਾ ਦੇਖ ਕੇ ਕਹਵੇ ਕਿ ਗਵਾਂਢੀਆਂ ਨੇ ਆਹ ਚੀਜ਼ ਖਾਧੀ ਹੈ। ਅਹਿਸਾਸ ਕਰਨਾ ਹੈ ਰਮਜ਼ਾਨ 'ਚ। ਕਰਾਂਗੇ ਜੀ ਰਮਜ਼ਾਨ 'ਚ ਅਹਿਸਾਸ? ਇਨਸ਼ਾਅੱਲਾ ਕਰਾਂਗੇ ਇਨਸ਼ਾਅੱਲਾ। ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖਣਾ ਹੈ, ਆਪਣੀ ਨਮਾਜ਼ ਨੂੰ ਖੂਬਸੂਰਤ ਬਣਾਣਾ ਹੈ, ਬੁਰਾਈਆਂ ਨੂੰ ਆਪਣੇ ਤੋਂ ਦੂਰ, ਬਦਖੋਈਆਂ ਨੂੰ ਦੂਰ, ਅੱਖਾਂ ਦੀ ਸ਼ਰਮ ਓ ਹਯਾ, ਜ਼ੁਬਾਨ ਨਾਲ ਕਿਸੇ ਨੂੰ। ਅੱਛਾ, ਕਈ ਲੋਕੀ ਐਸੇ ਹੋਣਗੇ, ਮਿਸਾਲ ਦੇ ਤੌਰ ਤੇ, ਜਿਨ੍ਹਾਂ ਦੀ ਆਦਤ ਹੈ, ਉਹਨਾਂ ਨੇ ਛੱਡਣਾ ਹੀ ਨਹੀਂ ਤੁਹਾਨੂੰ, ਤੁਹਾਡੇ ਨਾਲ ਪੰਗਾ ਲਈ ਜਾਣਾ ਹੈ। ਉਹ ਵੀ ਰਸੂਲੁੱਲਾਹ ਨੇ ਫਰਮਾਇਆ ਕਿ ਤੁਸੀਂ ਸਬਰ ਦੇ ਨਾਲ, ਹਿਕਮਤ ਦੇ ਨਾਲ ਆਪਣੀ ਤਵੱਜੋ ਅੱਲਾਹ ਤਾਲਾ ਵੱਲ ਰੱਖੋ। ਜਦ ਇਹ ਕੰਮ ਕਰੋ ਤੇ ਕੰਮ ਇਸ ਨੀਅਤ ਨਾਲ ਕਰੋ ਕਿ ਅੱਲਾਹ ਔਰ ਉਸਦੇ ਰਸੂਲ ਦੀ ਰਜ਼ਾ ਲਈ ਕਰ ਰਹੇ, ਲੋਕਾਂ ਨੂੰ ਦਿਖਾਣ ਲਈ ਨਹੀਂ। ਅੱਜ ਦੁਨੀਆ ਦੀ ਸਭ ਤੋਂ ਬੜੀ ਚੈਰਿਟੀਆਂ ਸਾਡੇ ਕੋਲ ਹੈ। ਦੁਨੀਆ ਦੀ ਸਭ ਤੋਂ ਬੜੀ ਚੈਰਿਟੀਆਂ ਮੁਸਲਮਾਨਾਂ ਦੇ ਮੁਲਕਾਂ 'ਚ ਮੌਜੂਦ ਹੈ, ਪੂਰੀ ਦੁਨੀਆ 'ਚ ਕੰਮ ਕਰਦੇ ਪਏ, ਲੇਕਿਨ ਫੋਟੋ ਨਹੀਂ, ਕਿਸੇ ਦੀ ਦਿਖਾ ਕੇ ਇੱਜ਼ਤ ਦੀ ਬੇਇੱਜ਼ਤੀ ਨਹੀਂ। ਅਗਰ ਆਪਾਂ ਕਿਸੇ ਨੂੰ ਕੁਝ ਦੇਣਾ ਹੈ ਤੇ ਉਹਦੀ ਬੇਇੱਜ਼ਤੀ ਨਹੀਂ ਕਰਨੀ। ਕਰਾਂਗੇ ਇਨਸ਼ਾਅੱਲਾ ਐਸਾ? ਬੇਇੱਜ਼ਤੀ ਨਹੀਂ ਕਰਨੀ। ਗਰੀਬ ਦੀ ਮਦਦ ਲੁਕ ਕੇ ਕਰਨੀ ਹੈ, ਪੜੋਸੀ ਦੀ ਮਦਦ ਲੁਕ ਕੇ, ਯਾਰ ਦੋਸਤਾਂ ਦੀ ਮਦਦ ਲੁਕ ਕੇ। ਤੇ ਨਾਲੇ ਬੰਦਾ ਉਹੀ ਹੁੰਦਾ ਹੈ ਜਿਹੜਾ ਤੋੜ ਤੱਕ ਯਾਰੀ ਨਿਭਾਵੇ। ਅਗਰ ਸ਼ਰੀਅਤ ਇਹ ਕਹਿੰਦੀ ਹੈ, ਸਾਡੀ ਸ਼ਰੀਅਤ, ਅਗਰ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਤੁਹਾਡੇ 'ਚ ਹਿੰਮਤ ਹੈ, ਮਿਸਾਲ ਦੇ ਤੌਰ ਤੇ ਤੁਹਾਡੇ ਕੋਲ ਕੋਈ ਤੁਹਾਡਾ ਯਾਰ ਆ ਗਿਆ, ਉਹਨੇ ਕਿਹਾ, "ਯਾਰ, ਥੋੜੇ ਜਿਹੇ ਪੈਸੇ ਚਾਹੀਦੇ," ਜੇਬ 'ਚ ਹੈਗੇ ਆ, ਤੇਰੀ ਨੀਅਤ 'ਚ ਫਤੂਰ ਆ ਗਿਆ, ਨਹੀਂ, ਇਹਨੂੰ ਨਹੀਂ ਦੇਣੇ। ਤੇ ਸ਼ਰੀਅਤ ਇਹ ਕਹਿੰਦੀ ਹੈ ਕਿ ਇਹਦੇ ਤੋਂ ਵੱਡਾ ਬੇਈਮਾਨ ਕੋਈ ਨਹੀਂ ਜਿਹੜਾ ਚੰਦ ਪੈਸਿਆਂ ਦੇ ਲਈ ਆਪਣੇ ਤੋਂ ਆਪਣੇ ਆਪ ਨੂੰ ਝੂਠ ਬੁਲਵਾ ਰਿਹਾ ਹੈ। ਸ਼ਰੀਅਤ ਇਹ ਕਹਿੰਦੀ ਕਿ ਅਗਰ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਕਰੋ। ਫਿਰ ਮਦਦ ਜਿਹਦੀ ਕਰਨੀ ਹੈ, ਉਹਦਾ ਧਰਮ ਨਾ ਦੇਖੋ, ਜ਼ਾਤ ਨਾ ਦੇਖੋ, ਬਰਾਦਰੀ ਨਾ ਦੇਖੋ। ਇਹ ਮੁਹੰਮਦ ਰਸੂਲੁੱਲਾਹ ਦਾ ਹੁਸਨ ਅਖਲਾਕ ਹੈ। ਅਸੀਂ ਸਾਰੇ ਲੋਕ ਜਿਹੜੇ ਅੱਜ ਇੱਥੇ ਬੈਠੇ ਹਾਂ, ਸਾਡੇ ਜਿਹੜੇ ਪੁਰਖੇ ਹੋਣਗੇ, ਜਿਹੜੇ ਵੱਡੇ ਹੋਣਗੇ, ਉਹਨਾਂ ਤੱਕ ਵੀ ਤਾਂ ਦੀਨ ਪਹੁੰਚਿਆ ਸੀ ਨਾ ਜੀ? ਉਹ ਦੀਨ ਪਹੁੰਚਿਆ ਸੀ ਨਹੀਂ? ਉਹਨਾਂ ਨੇ ਦੀਨ ਦੀ ਖਸੂਸੀਅਤਾਂ ਦੇਖ ਕੇ ਇਸ ਦੀਨ ਨੂੰ ਗਲ ਨੂੰ ਲਾਇਆ ਨਾ। ਹੁਣ ਸਾਡੀ ਜ਼ਿੰਮੇਦਾਰੀ ਬਣਦੀ ਹੈ ਕਿ ਸਾਡੀ ਵਜ੍ਹਾ ਨਾਲ ਕੋਈ ਸਾਡੇ ਦੀਨ ਨੂੰ ਬੁਰਾ ਨਾ ਕਹੇ, ਸਾਡੀ ਵਜ੍ਹਾ ਨਾਲ ਕੋਈ ਸਾਡੇ ਮਜ਼ਹਬ ਨੂੰ ਬੁਰਾ ਨਾ ਕਹੇ। ਇਸਲਾਮ ਇਹ ਨਹੀਂ ਚਾਹੁੰਦਾ ਕਿ ਸਾਰੀ ਦੁਨੀਆ ਮੁਸਲਮਾਨ ਹੋ ਜਾਏ। ਕੁਰਾਨ ਨੇ ਕਿਹਾ, ਸਾਡੇ ਲਈ ਸਾਡਾ ਦੀਨ, ਤੁਹਾਡੇ ਲਈ ਤੁਹਾਡਾ। ਲੇਕਿਨ ਇਸਲਾਮ ਮੁਸਲਮਾਨਾਂ ਨੂੰ ਪਾਬੰਦ ਕਰਦਾ ਹੈ ਕਿ ਤੁਹਾਡੀ ਵਜ੍ਹਾ ਨਾਲ ਕੋਈ ਇਸਲਾਮ ਨੂੰ ਬੁਰਾ ਨਾ ਕਹੇ, ਤੁਹਾਡੀ ਵਜ੍ਹਾ ਨਾਲ ਕੋਈ ਇਸਲਾਮ ਨੂੰ ਗਾਲ ਨਾ ਕੱਢੇ, ਤੁਹਾਡੀ ਵਜ੍ਹਾ ਨਾਲ ਕੋਈ ਮੁਸਲਮਾਨਾਂ ਨੂੰ ਬਦਦਿਆਨਤ ਨਾ ਕਹੇ। ਤੇ ਇਸ ਲਈ ਇਸਲਾਮ ਦੀ ਜ਼ਿੰਮੇਦਾਰੀ ਇਕੱਲੀ ਮੌਲਵੀਆਂ ਦੀ ਨਹੀਂ ਹੈ। ਕਿਹਨਾਂ ਦੀ ਹੈ ਜੀ? ਸਾਡੀ ਸਭ ਦੀ। ਨਿਭਾਵਾਂਗੇ ਇਨਸ਼ਾਅੱਲਾ। ਦੁਆ ਕਰੋ ਅੱਲਾਹ ਤਾਲਾ ਇਹਨਾਂ ਗੱਲਾਂ ਤੇ ਤੁਹਾਨੂੰ ਵੀ, ਮੈਨੂੰ, ਸਭ ਨੂੰ ਅਮਲ ਕਰਨ ਦੀ ਤੌਫੀਕ ਅਤਾ ਫਰਮਾਵੇ। ਔਰ ਰਮਜ਼ਾਨ ਸ਼ਰੀਫ ਦਾ ਜਿਹੜਾ ਮੁਕੱਦਸ ਮਹੀਨਾ 11 ਜਾਂ 12 ਤਾਰੀਖ ਤੋਂ ਸ਼ੁਰੂ ਹੋਣ ਵਾਲਾ ਹੈ, ਅੱਲਾਹ ਇਸ ਰਮਜ਼ਾਨ ਦੇ ਵਿੱਚ ਸਾਨੂੰ ਸਭ ਨੂੰ ਪਿਆਰ ਨਾਲ, ਇਤਫਾਕ ਨਾਲ, ਇੱਕ ਦੂਸਰੇ ਨਾਲ ਰਲ ਮਿਲ ਕੇ ਰੋਜ਼ੇ ਰੱਖਣ ਦੀ ਤੌਫੀਕ ਅਤਾ ਫਰਮਾਏ। وآخر دعوانا أن الحمد لله رب العالمين۔